ਅੱਜ 10:30 ਵਜੇ ਮੇਰੇ ਮੁੰਡੇ ਨੂੰ 90 ਬੱਸ ਅੱਡੇ ਤੋਂ ਚੱਕਿਆ ਗਿਆ ਜੀ 10 ਮੁੰਡਿਆਂ ਨੇ ਠੀਕ ਹੈ ਉਸ ਤੋਂ ਬਾਅਦ ਜੀ ਉਹਦੀ ਮਾਰ ਕੋਲ ਸਾਨੂੰ ਧਮਕੀਆਂ ਆਈਆਂ ਫੋਨ ਤੇ ਕਿ ਇਹਨੂੰ ਗੋਲੀ ਮਾਰ ਦਾਂਗੇ ਮੁੰਡਾ ਸਾਡੀ ਕਲੋਨੀ ਦਾ ਉਹਦੇ ਨਾਲ ਹੀ ਸੀ ਤੇ ਉਹ ਬੱਸ ਅੱਡੇ ਜਦ ਉਹ ਸਵਾਰੀ ਲੈ ਕੇ ਜਾ ਰਿਹਾ ਸੀ ਤੇ ਉੱਥੇ ਬੱਸ ਅੱਡੇ ਉਸ ਮੁੰਡਿਆਂ ਨੇ ਘੇਰ ਲਿਆ ਉਸ ਮੁੰਡੇ ਨੂੰ ਕਹਿੰਦਾ ਵੀ ਤੂੰ ਤੂੰ ਇਧਰੋਂ ਨਿਕਲ ਜਾ ਫਾਕੀ ਉਸ ਤੋਂ ਬਾਅਦ ਹੀ ਰਾਹੁਲ ਨੇ ਉਹ ਤੇ ਕੁੱਟਿਆ ਪਬਲਿਕ ਦੋਸੇ ਗਵਾਸੀ ਹੋਰ ਵੀ ਰਿਸ਼ਤੇ ਵਾਲੇ ਉਹ ਵੀ ਕਹਿ ਰਹੇ ਸੀ ਬਹੁਤ ਕੁੱਟਿਆ ਉਸ ਤੋਂ ਬਾਅਦ ਹੀ ਉਹ ਨੂੰ ਲੈ ਕੇ ਚਲੇ ਨਾ ਜਿਵੇਂ ਮੈਂ ਸਵੇਰੇ ਗਿਆ ਸੀ ਜਿੱਦ ਤੈਨੂੰ ਇਹ ਗੱਲ ਪਤਾ ਲੱਗੀ ਉਹਨਾਂ ਦੀ ਵਾਈਫ ਦੇ ਨਾਲ ਜਿੰਨਾ ਦੇ ਨਾਲ ਗੱਲ ਹੋਈ ਸੀ ਰਾਤ ਨੂੰ ਕਿ ਮੈਂ ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਮੈਨੂੰ ਧਮਕੀ ਦਿੱਤੀ ਜੋ ਕਰਨਾ ਕਰ ਲਈ ਜਿੱਥੇ ਜਾਣਾ ਜਾ ਕਹਿੰਦੇ ਗੱਲ ਕੁਝ ਨਹੀਂ ਹੋਈ ਜੀ ਰਾਤ ਜਿਹੜੀ ਥੋੜੀ ਜੀ ਲੇਡੀਜ਼ ਦੇ ਨਾਲ ਗੱਲ ਹੋਈ ਸੀ ਵੀ ਉਹਦਾ ਨਾਲ ਬੱਚਾ ਇੱਕ ਐਕਟਿਵਾ ਚਲਾ ਰਿਹਾ ਸੀ ਤੇ ਮੇਰਾ ਮੁੰਡਾ ਹੈ ਇਹ ਰਿਕਸ਼ਾ ਚਲਾਉਂਦਾ ਤੇ ਉਹਨਾਂ ਦੇ ਵਿੱਚ ਜਾ ਕੇ ਉਸ ਮੁੰਡੇ ਨੇ ਠੋਕਤੀ ਜੀ ਤੇ ਉਹ ਆਪਣੀ ماں ਨੂੰ ਦੱਸਣ ਲੱਗਾ ਵੀ ਮੇਰਾ ਉੱਥੇ ਐਕਸੀਡੈਂਟ ਹੋ ਗਿਆ ਪਰ ਗਲਤੀ ਮੇਰੇ ਮੁੰਡੇ ਦੀ ਨਹੀਂ ਸੀ ਸਾਰੇ ਲੋਕ ਉੱਥੇ ਗਵਾਹ ਸੀ। ਤੋਂ ਉਸ ਤੋਂ ਬਾਅਦ ਉਹਦੀ ਮਾਂ ਆਈ ਹੈ ਤੇ ਮੇਰੇ ਮੁੰਡੇ ਨੂੰ ਉਲਟ ਸੁਲਟ ਬੋਲਣ ਲੱਗੀ ਗਾਲਾ ਗੋਲਾ ਕੱਢਣੇ ਵੀ ਮੈਂ ਤੇਰੇ ਏਸੀ ਤੇਸੀ ਕਰਾ ਦਾਂਗੀ ਮੈਂ ਤੈਨੂੰ ਚਕਾ ਦਾਂਗੀ ਜਿੰਨੂੰ ਬੁਲਾਣਾ ਬੁਲਾ ਲਓ ਜਿਹੜੇ ਜਿੱਥੇ ਜਾਣਾ ਚੱਲੇ ਜਾਓ ਕਰਕੇ। ਉਸ ਤੋਂ ਬਾਅਦ ਜੀ ਅੱਜ ਸਾਡੇ 10:00 ਵਜੇ ਮੇਰੇ ਮੁੰਡੇ ਨੂੰ 90 ਬੱਸ ਅੱਡੇ ਤੋਂ ਚੱਕਿਆ ਗਿਆ ਜੀ 10 ਮੁੰਡਿਆਂ ਨੇ ਜੀ ਉੱਥੇ। ਠੀਕ ਹੈ ਉਸ ਤੋਂ ਬਾਅਦ ਜੀ ਉਹਦੀ ਮਾਰ ਕੋਲ ਸਾਨੂੰ ਧਮਕੀਆਂ ਆਈਆਂ ਫੋਨ ਤੇ ਇਹਨੂੰ ਗੋਲੀ ਮ ਸੂਰੇ ਮਾਰ ਦਾਂਗੇ ਜੋ ਕਰਨਾ ਤੁਸੀਂ ਕਰ ਲੋ ਕੋਈ ਪੁਰਾਣੀ ਰੰਜਿਸ਼ ਨਹੀਂ ਕੋਈ ਪੁਰਾਣੀ ਵਿਝ ਕੋਈ ਰੰਜਿਸ਼ ਨਹੀਂ ਕੋਈ ਗੱਲ ਨਹੀਂ ਸੀ ਜੀ ਕੋਈ ਅਜੀ ਦੁਸ਼ਮਣੀ ਨਹੀਂ ਸਾਡੀ ਜੀ ਕੱਲ ਜਦੋਂ ਤੁਹਾਡਾ ਕਹਿ ਰਹੇ ਤੁਸੀਂ ਸਕੂਟਰ ਬਚਿਆ ਉਹ ਰਿਕਸ਼ੇ ਦੇ ਵਿੱਚ ਉਹਦੇ ਵਿੱਚ ਕੋਈ ਨੁਕਸਾਨ ਹੋਇਆ ਸੀਗਾ ਨੁਕਸਾਨ ਉਹਦਾ ਨਹੀਂ ਹੋਇਆ ਸੀ ਜੀ ਬਲਕਿ ਮੇਰੇ ਮੁੰਡੇ ਦਾ ਨੁਕਸਾਨ ਉਹਦਾ ਹੈਂਡਲ ਵਿੰਗਾ ਜਾ ਹੋ ਗਿਆ ਸੀ ਜੀ ਬਸ ਹੋਰ ਕੋਈ ਗੱਲ ਨਹੀਂ ਹੋਈ ਸੀ ਉਹਨੂੰ ਕਿਹ ਪਤਾ ਲੱਗਿਆ ਤੁਹਾਡਾ ਮੁੰਡਾ ਇੱਥੋਂ ਹੈ ਨਹੀਂਗਾ ਤੁਹਾਡੇ ਤੋਂ ਚਲਾ ਗਿਆ ਕੋਣ ਲੈ ਕੇ ਜਾ ਉਹ ਸਾਡਾ ਇੱਕ ਹੈਗਾ ਜੀ ਇੱਧਰ ਮੁੰਡਾ ਸਾਡੀ ਕਲੋਨੀ ਦਾ ਉਹਦੇ ਨਾਲ ਹੀ ਸੀ ਤੇ ਉਹ ਬੱਸ ਅੱਡੇ ਜਦ ਉਹ ਸਵਾਰੀ ਲੈ ਕੇ ਜਾ ਰਿਹਾ ਸੀ ਤੇ ਉੱਥੇ ਬੱਸ ਅੱਡੇ ਉਸ ਮੁੰਡਿਆਂ ਨੇ ਕੇਰ ਲਿਆ ਉਸ ਮੁੰਡੇ ਨੂੰ ਕਹਿੰਦਾ ਵੀ ਤੂੰ ਤੋ ਇਧਰੋਂ ਨਿਕਲ ਜਾ ਬਾਕੀ ਉਸ ਤੋਂ ਬਾਅਦ ਹੀ ਰਾਹੁਲ ਨੂੰ ਉੱਥੇ ਕੁੱਟਿਆ ਪਬਲਿਕ ਵੀ ਉੱਥੇ ਗਵਾ ਸੀ ਔਰ ਵੀ ਰਿਸਕੇ ਵਾਲੇ ਉਹ ਵੀ ਕੇਰੇ ਸੀ ਬਹੁਤ ਕੁੱਟਿਆ ਉਸ ਤੋਂ ਬਾਅਦ ਜੋ ਉਹ ਨੂੰ ਲੈ ਕੇ ਚਲੇ ਗਏ ਕਾਹਦੇ ਚ ਲੈ ਕੇ ਗਏ ਇਹ ਨਹੀਂ ਜੀ ਪਤਾ ਉਹ ਮੁੰਡਾ ਕਹਿੰਦਾ ਪਹਿਲਾਂ ਤਾਂ ਇਕੱਠੇ ਸ 8 10 ਬੰਦੇ ਇਕੱਠੇ ਹੋ ਗਏ ਸੀ ਕਹਿੰਦੇ ਉਸ ਤੋਂ ਬਾਅਦ ਮੈਨੂੰ ਪੁਜਾਤਾ ਵੀ ਤੂੰ ਨਿਕਲ ਜਾ ਕਹਿੰਦਾ ਇਧਰੋਂ ਤੇਨੂੰ ਵੀ ਪੈਣਗੇ ਉਹਨੂੰ ਕਿਹਨੇ ਫੋਨ ਆਇਆ ਸਾਨੂੰ ਜੀ ਇੱਥੇ ਮੱਲੇ ਦੇ ਵਿੱਚ ਹੈਗੇ ਰਿਸਕੇ ਚਲਾਉਂਦੇ ਆਪਣੇ ਮਿੱਤਰ ਪਿਆਰੇ ਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਛੇ ਜੀ ਵਗੈਰ ਹੈਗੀ ਹੈ ਤੁਹਾਡੇ ਕੋਲ ਸਾਡੇ ਕੋਲ ਕੋਈ ਨਹੀਂ ਹੈ ਜੀ ਬਾਕੀ ਮੁੰਡੇ ਜੇ ਮੁੰਡੇ ਤੇ ਵੀ ਚਾਹੀਦੀ ਹੈ ਜੀ ਮੁੰਡੇ ਦਾ ਕੀ ਨਾਮ ਹੈ ਤੇ ਕਿੰਨੀ ਉਮਰ ਹੈ ਮੇਰੇ ਮੁੰਡੇ ਦਾ ਨਾਮ ਰਾਹੁਲ ਹੈ ਜੀ ਤੇ ਉਮਰ 22 ਸਾਲ ਦੀ ਹੈ ਕੰਪਲੀਟ ਕੀਤੀ ਤੁਸੀਂ ਥਾਣੇ ਤੇ ਥਾਣੇ ਤੇ ਕੰਪਲੀਟ ਕਿ ਕਦੋਂ ਦੀ ਕੀਤੀ ਹੋਈ ਹੈ ਇੱਕ ਇਹ ਕੋਈ 1:30 ਵਜੇ ਦੀ ਗੱਲ ਹੈ ਜੀ ਠੀਕ ਹੈ ਠੀਕ کہہ ਰਹੇ ਹਾਂ ਹੁਣ ਥਾਣੇ ਵਾਲੇ ਹੁਣ ਥਾਣੇ ਵਾਲੇ ਕਹਿ ਰਹੇ ਜੀ ਉਹਨੂੰ ਇਨਕੁਆਰੀ ਪੂਰੀ ਕਰ ਲੈਣੇ ਕਰ ਵੀ ਜਾ ਕੇ ਆਏ ਉਹਨਾਂ ਦੇ ਠੀਕ ਹੈ ਨਾ ਲੋਕੇਸ਼ਨ ਵੀ ਉਹਨਾਂ ਇਹ ਕਿੰਤੀ ਕਈ ਲੋਕੇਸ਼ਨ ਮਿਲ ਜਿਹੜਾ ਉਹ ਮੁੰਡਾ ਹੈਗਾ ਉਹ ਤੁਹਾਡੇ ਘਰ ਦੇ ਨੇੜੇ ਰਹਿੰਦਾ ਜੀ ਨੇੜੇ ਬਿਲਕੁਲ ਨੇੜੇ ਰਹਿੰਦਾ ਜੀ ਪੰਜ ਸੱਤ ਕਰਕੇ ਛੱਡ ਕੇ ਪਿਛਲੀ ਗਲੀ 'ਚ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਗੱਲ ਹੋਈ ਵੀ ਐ ਕਰਕੇ ਬੇਟੇ ਨਾਲ ਝਗੜਾ ਹੋਇਆ ਕੋਈ ਗੱਲਬਾਤ ਹੋਈ ਸੀ ਨਾ ਜੇ ਮੈਂ ਸਵੇਰੇ ਗਿਆ ਸੀ ਜੀ ਜਦ ਮੈਨੂੰ ਇਹ ਗੱਲ ਪਤਾ ਲੱਗੀ ਉਹਨਾਂ ਦੀ ਵਾਈਫ ਦੇ ਨਾਲ ਜਿਨ੍ਹਾਂ ਦੇ ਨਾਲ ਗੱਲ ਹੋਈ ਸੀ ਰਾਤ ਨੂੰ ਮੈਂ ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਮੈਨੂੰ ਧਮਕੀ ਦਿੱਤੀ ਜੋ ਕਰਨਾ ਕਰ ਲਈ ਜਿੱਥੇ ਜਾਣਾ ਜਾ ਕਹਿੰਦੇ ਅਫਸਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਜੀ ਦੇਖੋ ਅੱਜ ਮੇਰੇ ਮੁੰਡੇ ਦੇ ਨਾਲ ਕੋਈ ਗੱਲ ਵੀ ਨਹੀਂ ਕੁਝ ਵੀ ਨਹੀਂ ਮੈਂ ਇਹ ਬੇਨਤੀ ਕਰਨਾ ਚਾਹ ਕਿ ਅੱਜ ਮੇਰੇ ਮੁੰਡੇ ਦੇ ਨਾਲ ਥੋੜੀ ਜੀ ਗੱਲ ਪਿੱਛੇ ਕੋਈ ਗੱਲ ਵੀ ਨਹੀਂ ਸੀ ਤਾਂ ਵੀ ਮੇਰੇ ਮੁੰਡੇ ਨੂੰ ਚੱਕ ਕੇ ਲੈ ਗਏ ਤੇ ਉਹਦੇ ਨਾਲ ਇੰਨੀ ਵਾਰਦਾਤ ਨੂੰ ਕੁੱਟਿਆ ਉਹਦੀ ਲੱਤ ਬਾਹ ਤੋੜੀ ਧਮਕੀ ਦਿੱਤੀ ਗੋਲੀਆਂ ਦੀ ਗੱਲ ਸਾਨੂੰ ਵੀ ਫੋਨ ਤੇ ਫੋਨ ਆ ਰਹੀ ਸੀ ਤਾਂ ਕਹਿੰਦਾ ਕਰਨਾ ਜੋ ਕਰਨਾ ਕਰ ਲਓ ਕਹਿੰਦਾ ਹਸਪਤਾਲ ਲੱਗੇ ਤੁਹਾਡਾ ਮੁੰਡਾ ਕਿੱਧਰ ਹੈ ਅਜੇ ਤੀ ਕੁਝ ਪਤਾ ਨਹੀਂ ਲੱਗਿਆ ਹੈਗਾ ਜੀ ਹੁਣ ਇਨਕੁਆਰੀ ਸਰਕਾਰ ਗਵਰਨਮੈਂਟ ਕਰ ਲਈ ਹੈ ਜੀ ਬਾਕੀ ਜਿੱਦਾਂ ਵੀ ਪਤਾ ਲੱਗੇਗਾ ਜੀ ਤੁਹਾਨੂੰ ਅਸੀਂ ਤੁਹਾਨੂੰ ਫੋਨ ਤੇ ਕੀ ਕਹਿੰਦੇ ਸੀਗੇ ਅਸੀਂ ਕੁੱਟ ਮਾਰ ਰਹੇ ਕੀ ਕਹਿੰਦੇ ਸੀ ਹਾਂ ਜੀ ਵੀਡੀਓ ਕਾਲ ਵੀ ਆਈ ਜੀ ਕਹਿੰਦੇ ਸੀ ਕਹਿੰਦੇ ਵੀ ਇਹ ਦੇਖੋ ਕਹਿੰਦਾ ਇਹਦਾ ਪ੍ਰਤਾਬ ਬਣਾਤਾ ਇਹਦੇ ਹੁਣ ਛੂਰੀਆਂ ਮਾਰਾਂਗੇ ਇਹਨਾਂ ਤੇ ਬੰਦਾ ਉਹਨਾਂ ਨੂੰ ਗੋਲੀਆਂ ਮਾਰਾਂਗੇ ਨਹਿਰ ਤੇ ਸੜਦਾਂਗੇ ਇਹ ਗੱਲ ਕਰਦੇ ਜੀ ਅਸੀਂ ਇਧਰ 10 ਵਜੇ ਦਾ ਟਾਈਮ ਸੀਗਾ ਜੀ ਆ ਬਸ ਉਰੇ ਤੱਕ ਗਏ ਸੀ ਸਵਾਰੀਆਂ ਸੀਗੀਆਂ ਪਿੱਛੇ ਬੈਠੀਆਂ ਹੋਈਆਂ ਸੀਗੀਆਂ ਟੈਂਪੋ 'ਚ ਅਸੀਂ ਨਵੇਂ ਬਸ ਸਟੈਂਡ ਤੱਕ ਗਏ ਆ ਜੀ 10 ਬੰਦੇ ਆਏ ਕੋਦਮ ਉਹਨਾਂ ਨੇ ਗੱਲ ਨਹੀਂ ਕੀਤੀ ਬਾਤ ਨਹੀਂ ਕੀਤੀ ਮੁੰਡੇ ਨੇ ਖਿੱਚਿਆ ਨਾਲ ਦੀ ਨਾਲ ਕੁੱਟਣਾ ਸਟਾਰਟ ਕਰਤਾ ਮੈਂ ਪਿੱਛੇ ਬਿੜਿਆ ਉਹਨਾਂ ਨੇ ਮੈਨੂੰ ਤੱਕਾ ਮਾਰਿਆ ਮੈਨੂੰ ਸਾਈਡ 'ਚ ਗੇਰਤਾ ਉਸ ਵਗ ਨੂੰ ਸਿੱਧਾ ਲੈ ਗਏ ਜੀ ਮਾਰਦੇ ਮਾਰਦੇ ਸਿੱਧਾ ਲੈ ਗਏ ਮੁੰਡੇ ਜਿਹਨਾਂ ਕੁੱਟਰੇ ਸੀ ਜਿਹੜੇ ਕੁੱਟਰੇ ਸੀ ਉਹਨਾਂ ਚ ਕੋਈ ਪਛਾਣਦਾ ਨਹੀਂ ਜੀ ਨਹੀਂ ਜੀ ਨਹੀਂ ਮੈਂ ਕਿਸੇ ਨੂੰ ਨਹੀਂ ਜਾਣਦਾ ਜੀ ਨਹੀਂ ਜੀ ਮੈਂ ਗੱਡੀ ਵੀ ਨਹੀਂ ਮੈਂ ਦੇਖੀ ਜੀ ਜਿਹੜੇ ਮੁੰਡੇ ਨੇ ਕੁੱਟਰੇ ਸੀ ਉਹਦਾ ਕੀ ਨਾਮ ਸੀਗਾ ਰਾਹੁਲ ਜਿਹੜੇ ਬੰਦੇ ਕੁੱਟਰੇ ਸੀ ਉਹਨਾਂ ਦੀ ਕਿਸੇ ਦੀ ਪਛਾਣ ਹੈ ਤੁਹਾਨੂੰ ਨਹੀਂ ਜੀ ਨਹੀਂ ਮੈਨੂੰ ਪਛਾਣ ਵੀ ਨਹੀਂ ਆਈ ਕਿਸੇ ਦੀ ਤੁਹਾਡੇ ਨਾਲ ਹੀ ਟੈਂਪੋ ਚ ਲੰਘਦਾ ਸੀ ਹਾਂਜੀ ਮੇਰੇ ਨਾਲ ਹਾਂਜੀ ਇਹ ਰਿਕਸ਼ਾ ਜੀ ਕਿੱਥੇ ਲੈ ਕੇ ਗਏ ਨੇ ਤੁਹਾਡੇ ਸਾਹਮਣੇ ਦੇਖਿਆ ਉਹ ਰਾਜਪੁਰੇ ਰੋਡ ਤੇ ਲੈ ਕੇ ਗਏ ਨੇ ਜੀ ਹਾਂਜੀ ਉਸ ਟਾਈਮ ਹੈਗਾ ਸੀਗਾ ਕੱਟ ਕਾਫੀ ਕੱਟ ਸੀਗਾ ਜੀ ਹਾਂ ਤੇ ਫਿਰ ਤੁਸੀਂ ਕੰਪਲੀਟ ਕੀਤੀ ਜਾਂ ਥਾਣੇ ਘਰੇ ਦੱਸਿਆ ਉਹਨਾਂ ਨੇ ਉਸ ਤੋਂ ਬਾਅਦ ਹਾਂਜੀ ਹਾਂਜੀ ਮੈਂ ਭੱਜਿਆ ਆਇਆ ਜੀ ਕਰੇ ਮੈਂ ਕਰੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਜੀ ਹਾਂਜੀ ਤੁਹਾਨੂੰ ਤੁਹਾਨੂੰ ਵੀ ਤੁਹਾਡੇ ਨਾਲ ਗੱਲਬਾਤ ਹੋਈ ਜਾਂ ਤੁਸੀਂ ਕਰੇ ਸਾਹਮਣੇ ਖੜਾ ਸੀਗਾ ਤੁਹਾਨੂੰ ਕੁਝ ਕਿਹਾ ਉਹਨਾਂ ਨੇ ਨਹੀਂ ਨਹੀਂ ਮੈਨੂੰ ੱੱਕਾ ਮਾਰਿਆ ਜੀ ਮੈਨੂੰ ਕਹਿੰਦੇ ਸੈਟ ਹੋ ਜਾ ਬਾਅਦ ਮੈਂ ਸੈਟ ਹੋ ਗਿਆ ਜੀ ਮੈਨੂੰ ਨਾਲ ਦੇ ਗਵੰਡੀਆਂ ਨੇ ਕਹਿਤਾ ਸੀਗਾ ਉੱਥੇ ਮੁੰਡੇ ਕੰਮ ਕਰਦੇ ਆ ਜੀ ਉਹ ਕਹਿੰਦੇ ਉਹਨਾਂ ਦੇ ਕਰੇ ਜਾ ਫਟਾਫਟ ਜਾ ਕੇ ਦੱਸ ਮੈਂ ਉਧਰੋਂ ਭੱਜਿਆ ਆ ਸਿੱਧਾ ਵੀਰੇ ਲੈ ਕੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਮੈਂ ਨਹੀਂ ਵੀ ਐਵੇਂ ਐਵੇਂ ਗੱਲ ਹੋ ਗਈ ਜੀ ਸਾਡੇ ਕੋਲ ਜੀ ਇੱਕ तकरीबन ਆਲਮੋਸਟ 4 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ ਇਨਫੋਰਮੇਸ਼ਨ ਇਹ ਆਈ ਵੀ ਇਹ ਇਹ ਨਾ ਤਾਂ ਪੱਲਾ ਹੈਗਾ ਐਸਐਸਟੀ ਨਗਰ ਜਿਹੜਾ ਕੀ ਪੈਦਾ ਸਾਡੇ ਇਸ ਥਾਣੇ 'ਚ ਪੈਦਾ ਆਪਣਾ ਲੋਰੀਗੇਟ ਥਾਣੇ 'ਚ ਪੈਦਾ ਉਥੋਂ ਦੇ ਇਹਨਾਂ ਦੀ ਨਾ ਇਹ ਆਪਸ ਹੀ ਜੇ ਲੌਣ ਹੀ ਨੇ ਤੇ ਕੱਲ ਕੋਈ ਆਪਸ ਟਕਰਾਅ ਹੋਇਆ ਦੋਹਾਂ ਦਾ ਆਪਸ ਟਕਰਾਅ ਹੋ ਕੇ ਤੇ ਇੱਕ ਦੂਜੇ ਦਾ ਗਾਲੀ ਗਲੋਸ ਕੀਤਾ ਤੇ ਉਸ ਗਾਲੀ ਗਲੋਸ ਦੇ ਉਹਦੇ ਰਿਵੈਂਜ ਦੇ ਵਿੱਚ ਹੀ ਅੱਜ ਇਹ ਕਿਸੇ ਇਹ ਜਿਹੜਾ ਦੂਜਾ ਮੁੰਡਾ ਹੈਰੀ ਹੈ ਜਿੰਨਾ ਦੇ ਹੈਰੀ ਤੇ ਰਾਹੁਲ ਦੀ ਆਪਸ ਦੇ ਵਿੱਚ ਟਕਰਾਰ ਹੋਈ ਸੀ ਗੱਲ ਹੁਣ ਹੈਰੀ ਨੇ ਅੱਜ ਉਹਨੂੰ ਜਿਹੜਾ ਮੁੰਡਾ ਰਾਹੁਲ ਐ ਪਹਿਲਾਂ ਉਹਨੂੰ ਉਹਦੇ ਘਰ ਲੱਭਿਆ ਉਹ ਘਰ ਨਹੀਂ ਮਿਲਿਆ ਕਿਤੇ ਲੱਭ ਕੇ ਫਿਰ ਉਹਨੂੰ ਮੋਬਾਈਲ 'ਤੇ ਬੱਸ ਸਟੈਂਡ ਉਹ ਆਟੋ ਚ ਲੌਂਦਾ ਉੱਥੇ ਆ ਗਏ ਉਹ ਮਿਲ ਗਿਆ ਉਹਨੂੰ ਉਹ ਉਹ ਲੈ ਗਿਆ ਇਥੋਂ ਚੋਕ 'ਤੇ ਲੈ ਗਿਆ ਨਾਲ ਪਤਾ ਨਹੀਂ ਅਜੇ ਕਿਸੇ ਨੂੰ ਵੀ ਪਤਾ ਨਾਲ ਕੌਣ ਨੇ ਕੀ ਆ ਸੀ ਸੀਸੀਟੀਵੀ ਫੁਟੇਜ ਵੀ ਰਹੀਆਂ ਨੇ ਤੇ ਉਹ ਚੋਕ 'ਤੇ ਲੈ ਗਿਆ ਉੱਥੇ ਜਾ ਕੇ ਫਿਰ ਇੱਕ ਇਹਦੇ ਨਾਲ ਜਿਹੜਾ ਸੀਗਾ ਮੁੰਡਾ ਰਾਹੁਲ ਜਿਹਨੂੰ ਚੁੱਕਿਆ ਉਹਦੇ ਨਾਲ ਇੱਕ ਦਾ ਦੋਸਤ ਸੀ ਕਮਲ ਉਹਨੇ ਫਿਰ ਜਾ ਕੇ ਇੱਕ ਘੰਟੇ ਬਾਅਦ ਰਾਹੁਲ ਦੇ ਘਰ ਦੱਸਿਆ ਵੀ ਤੁਹਾਡੇ ਮੁੰਡੇ ਨੂੰ ਇੱਥੇ ਤਾਂ ਹੈਰੀ ਜਾਂ ਕੋਈ ਅਨਰ ਬੰਦੇ ਚੁੱਕ ਕੇ ਲੈ ਗੋ ਉਹ ਆਪਣੇ ਲੈਵਲ ਤੇ ਭਾਲਪੂਣ ਕਰਦੇ ਰਹੇ ਬਹੁਤ ਜਰ ਤੋਂ ਉਹਨਾਂ ਨੂੰ ਕੋਈ ਲੰਬੇ ਰੁਪਏ ਨਹੀਂ ਫਿਰ ਇਹ ਇਹਨਾਂ ਨੂੰ ਕੋਈ ਉਹਨਾਂ ਨੇ ਉਸ ਮੁੰਡੇ ਨੇ ਵੀ ਜਿਹੜਾ ਚੁੱਕ ਕੇ ਲੈ ਗਿਆ ਹੈਰੀ ਨੇ ਵੀਡੀਓ ਕਾਲ ਕਰਕੇ ਇਹਨਾਂ ਨੂੰ ਦਿਖਾਇਆ ਵੀ ਤੁਹਾਡਾ ਮੁੰਡਾ ਮੇਰੇ ਕੋਲ ਹੈ ਫਿਰ ਇਹਨਾਂ ਕੋਲ ਨੰਬਰ ਆ ਗਿਆ ਉਹਦਾ ਫਿਰ ਇਹਨੇ ਅੱਗੇ ਸਾਡੇ ਕੋਲ ਆਏ 4 ਵਜੇ ਸਾਨੂੰ ਨੰਬਰ ਦਿੱਤਾ ਅਸੀਂ ਇੱਕ ਪਾਰਟੀ ਉਧਰ ਤੋਰੀ ਤੇ ਉਹਦੀ ਲੋਕੇਸ਼ਨ ਆਈ ਆਨੰਦਪੁਰ ਸਾਹਿਬ ਆਨੰਦਪੁਰ ਸਾਹਿਬ ਵਾਲੀ ਦੀ ਲੋਕੇਸ਼ਨ ਆਈ ਤੇ ਦੂਜੀ ਵਾਰੀ ਜੋ ਲੋਕੇਸ਼ਨ ਆਈ ਉਹ ਆਨੰਦਪੁਰ ਸਾਹਿਬ ਤੋਂ ਅੱਗੇ ਹਿਮਾਚਲ ਦੇ ਏਰੀਆ ਚ ਅਸੀਂ ਪਾਰਟੀ ਉਸੇ ਟਾਈਮ ਇੱਕ ਪਾਰਟੀ ਦਾ ਉਧਰੋਂ ਤੋੜਤੀ ਹੁਣ ਫਿਰ ਸਾਨੂੰ ਇਦੋਂ ਉਹਦਾ ਕਿਸੇ ਇੱਕ ਜਿਹੜਾ ਮੁੰਡਾ ਕਿ ਜਿਹਨੂੰ ਕਿਡਨੈਪ ਕੀਤਾ ਸੀ ਉਹਦੇ ਫਾਦਰ ਦਾ ਮੈਸੇਜ ਆਇਆ ਸਾਨੂੰ ਵੀ ਮੇਰੇ ਮੁੰਡੇ ਦਾ ਫੋਨ ਆਇਆ ਉਨੂੰ ਉਹਨਾਂ ਨੇ ਕਿਸੇ ਵਾਸਤੇ ਸ਼ਾਇਦ ਚੜਾਤਾ ਸੀਗਾ ਉਹ ਉੱਥੋਂ ਉਤਰ ਕੇ ਕਿਸੇ ਲੇਡੀ ਦੇ ਘਰ ਚੱਲ ਗਿਆ ਉਹ ਉਸੇ ਹਿਮਾਚਲ ਜੀ ਉਸ ਲੇਡੀ ਨੇ 108 ਤੇ ਫੋਨ ਕਰਤਾ ਉਹ ਜਿਹੜੀ ਐਂਬੂਲੈਂਸ ਸੀ ਉਹ ਐਂਬੂਲੈਂਸ ਵਾਲੇ ਉਹਨੂੰ ਉਥੇ ਸਵਾਰ ਘਾਟ ਜਗਾ ਕੋਈ ਉਥੇ ਉਹਨੂੰ ਹਸਪੀਟਲ ਦੇ ਵਿੱਚ ਉਹਨੇ ਦਾਖਲ ਕਰਾਤਾ ਸਾਡੀ ਪਾਰਟੀ ਇਥੋਂ ਪੂਰੇ ਰੁ ਘੰਟਾ ਹੋ ਗਿਆ ਉਥੋਂ ਜਾ ਕੇ ਫਿਰ ਜਦੋਂ ਉਹ ਮਿਲਦਾ ਉਹ ਜਿੱਦਾਂ ਦੱਸੂਗਾ ਉਸ ਮੁਤਾਬਕ ਬਿਆਨ ਲੈ ਕੇ ਜੋ ਬਣਦੀ ਕਾਨੂੰਨੀ ਕਰ ਰਹੀ ਹੋਗਾ